ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਨਵੇਂ ਸਾਲ ਦੀਆਂ, ਦੋ ਹਜ਼ਾਰ ਚੌਵੀ ਦੇ ਸਾਲ ਦੀਆਂ ਸਾਰੀਆਂ ਮੇਰੀਆਂ ਭੈਣਾਂ ਨੂੰ, ਜਿਹੜੇ ਵੀ ਸਾਡੇ ਨਾਲ ਇਸ ਸ਼ੋਅ ਦੇ ਦੌਰਾਨ ਜੁੜਦੇ ਆ, ਸਾਡੇ ਸਾਰੇ ਭਰਾਵਾਂ ਨੂੰ, ਸਾਡੇ ਸਾਰੇ ਹੀ ਬੱਚਿਆਂ ਨੂੰ, ਜਿਹੜੇ ਵੀ ਸਾਨੂੰ ਇੰਨਾ ਪਿਆਰ ਦਿੱਤਾ ਇਸ ਮੰਚ ਤੇ, ਤੇ ਮੈਂ ਉਮੀਦ ਕਰਦਾ ਦੋ ਹਜ਼ਾਰ ਚੌਵੀ ਸਾਲ ਤੁਹਾਡੇ ਸਾਰੇ ਸੁਪਨੇ ਪੂਰੇ, ਸਾਰੇ ਪੇਰੈਂਟਸ ਦੇ ਸੁਪਨੇ ਪੂਰੇ ਕਰਨ ਤੇ ਸਾਰਿਆਂ ਦੇ ਬੱਚੇ ਸੈੱਟ ਹੋਣ, ਸਾਰਿਆਂ ਦੇ ਬੱਚੇ ਜਿਹੜੇ ਕਿ ਆਪਣੇ ਮਾਪੇ ਦਾ ਨਾਮ ਰੌਸ਼ਨ ਕਰਨ ਤੇ ਦੋ ਹਜ਼ਾਰ ਚੌਵੀ ਖੁਸ਼ੀਆਂ ਭਰਾ ਹੀ ਹੋਵੇ। ਤੋ ਬਟ ਅੱਜ ਦੀ ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ। ਸੋ ਵਧਾਈਆਂ ਤਾਂ ਦੇਣੀਆਂ, ਬੈਸਟ ਵਿਸ਼ੇਸ ਤਾਂ ਦੇਣੀਆਂ ਸੀਗੀਆਂ, ਤੇ ਜਿਹੜਾ ਇਹ ਦੋ ਹਜ਼ਾਰ ਤੇਈ ਦੇ ਵਿੱਚੋਂ ਆਪਾਂ ਕੀ ਸਿੱਖ ਕੇ ਲੈ ਕੇ ਚੱਲੇ ਆ, ਤੇ ਮੈਂ ਤਾਂ ਕਹਾਂਗਾ ਕਿ ਜ਼ਿੰਦਗੀ ਬਹੁਤ ਛੋਟੀ ਆ। ਜੋ ਮੈਂ ਅੱਜ ਤੱਕ ਸਿੱਖਿਆ ਕਿ ਜ਼ਿੰਦਗੀ ਬਹੁਤ ਛੋਟੀ ਹੈ, ਇਹ ਨਹੀਂ ਕਿ ਆਪ ਗਲਤੀ ਕਰੀਏ ਤੇ ਆਪ ਉੱਤੇ ਦੁਬਾਰਾ ਕੰਮ ਕਰੀਏ। ਇੰਨੀ ਦੇਰ ਨੂੰ ਤਾਂ ਫਿਰ ਆਪਾਂ ਲਾਈਫ 'ਚ ਸਿਰਫ ਤਜਰਬੇ ਖੱਟਦੇ ਰਹਿ ਜਾਵਾਂਗੇ। ਜ਼ਿੰਦਗੀ ਦੇ ਵਿੱਚ ਜੇ ਕਾਮਯਾਬ ਹੋਣਾ ਕੀ ਹੈ, ਕਾਮਯਾਬ ਹੋਣ ਦਾ ਸਿਰਫ ਇੱਕੋ ਹੀ ਤਰੀਕਾ ਵਾ, ਕੀ ਆ? ਅਗਲੇ ਨੇ ਗਲਤੀ ਕੀਤੀ, ਉਹ ਗਲਤੀ ਤੋਂ ਸਿੱਖ ਕੇ ਆਪਾਂ ਉਹ ਗਲਤੀ ਦੁਬਾਰਾ ਰਿਪੀਟ ਨਹੀਂ ਕਰਨੀ, ਇੱਕ ਸਟੈਪ ਆਪਾਂ ਸਾਰੀ ਦੁਨੀਆ ਤੋਂ ਅੱਗੇ ਚੱਲਣਾ। ਸੋ ਦੋ ਹਜ਼ਾਰ ਤੇਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਸਿੱਖੀਆਂ, ਦੋ ਹਜ਼ਾਰ ਤੇਈ ਦਾ ਵੀਜ਼ਿਆਂ ਦਾ ਸਾਲ ਹੈ। ਅੱਜ ਪਿਛਲੇ ਸਾਲ ਦੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਵੀਡੀਓ ਤੁਸੀਂ ਦੇਖੋ, ਲਾਸਟ ਦੇ ਵਿੱਚ ਆਈ ਸੀ ਜਿਹੜੀ, ਉਹ ਵੀਡੀਓ ਦੇ ਵਿੱਚ ਵੀ ਇਹੀ ਸੀਗਾ, ਆਪਾਂ ਅੰਦਾਜ਼ਾ ਜੋ ਲਾਇਆ ਸੀਗਾ ਪਾਲਿਸੀਜ਼ Canada ਦੀਆਂ, ਐਮਬੈਸੀ ਦੀਆਂ, ਕਿ ਵੀਜ਼ਿਆਂ ਦਾ ਢੇਰ ਲੱਗੂਗਾ, ਤੇ ਸੱਚੀ ਲੱਗਾ। ਸੋ Canada ਨੇ ਇੱਕ ਵਾਰੀ ਦੱਸਤਾ ਕਿ ਵੀਜ਼ੇ ਵੂਜ਼ੇ ਦੀ ਟੈਨਸ਼ਨ ਨਹੀਂ ਹੈਗੀ ਹੁਣ ਤਾਂ, ਵੀਜ਼ਾ ਤਾਂ ਜਿਹੜਾ ਮਰਜ਼ੀ ਲੱਗ ਜਾ। ਪਿਛਲੇ ਚਾਰ ਮਹੀਨੇ ਤੋਂ ਜੋ ਮੈਂ ਕਹੂੰਗਾ ਸੌ ਪਰਸੈਂਟ ਵੀਜ਼ਾ Canada ਨੇ ਦਿੱਤਾ। ਤੋ ਜਿਹੜੀ ਗੱਲ ਹੈਗੀ, ਜਿਹੜਾ ਬੱਚਾ ਵੀਜ਼ਾ ਨਹੀਂ ਲੈ ਕੇ ਗਿਆ, ਮੈਂ ਤਾਂ ਕਹੂੰਗਾ ਕਿਤੇ ਨਾ ਕਿਤੇ ਉਹਦੇ ਸਲਾਹਕਾਰ ਦੇ ਵਿੱਚ ਕਮੀ ਹੋਊਗੀ ਜਿਹੜਾ ਬੱਚਾ ਵੀਜ਼ਾ ਨਹੀਂ ਲੈ ਗਿਆ S D S category, ਕਿਉਂਕਿ Canada ਨੇ ਤਾਂ ਗੇਟ ਹੀ ਖੋਲ੍ਹ ਦਿੱਤੇ ਸੀਗੇ। ਬਟ ਹੁਣ ਇਹ ਤੋਂ ਲਰਨਿੰਗ ਕੀ ਲੈਣੀ ਹੈ? ਸਭ ਤੋਂ ਵੱਡੀ ਲਰਨਿੰਗ ਇਹ ਹੈ ਕਿ ਦੋ ਹਜ਼ਾਰ ਤੇਈ ਸਾਲ ਇਦਾਂ ਦਾ ਰਿਹਾ ਜਦੋਂ Canada 'ਚ ਇੰਨੀਆਂ ਸਾਰੀਆਂ ਵੀਡੀਓਜ਼ ਆਈਆਂ ਕਿ ਹੁਣ Canada 'ਚ ਕੁਝ ਨਹੀਂ ਰਿਹਾ, ਕੰਮ ਨਹੀਂ ਮਿਲਣਾ। ਸੱਚਾਈ ਵੀ ਕਿਤੇ ਨਾ ਕਿਤੇ ਹੈਗੀ ਹੈ, ਕਿਉਂਕਿ ਸੱਚਾਈ ਕੀ ਹੈਗੀ ਆ, ਬੱਚਾ ਹੀ ਇੰਨਾ ਜਾਣਾ ਸ਼ੁਰੂ ਹੋ ਗਿਆ, ਬੱਚਾ ਬਿਨਾਂ ਸਕਿੱਲ ਤੋਂ ਜਾ ਰਿਹਾ, ਬਿਨਾਂ ਕਰੀਅਰ ਕਾਉਂਸਲਿੰਗ ਤੋਂ ਜਾ ਰਿਹਾ, ਕੋਈ ਬਿਨਾਂ ਗਾਈਡੈਂਸ ਤੋਂ ਜਾ ਰਿਹਾ, ਸਿਰਫ ਇੱਕੋ ਚੀਜ਼ ਰਹਿ ਕੇ ਚੱਲ ਰਿਹਾ ਕਿ ਮੈਂ Canada ਪਹੁੰਚਣਾ, ਜੋ ਕਿ ਹਰ ਬੱਚੇ ਦਾ ਸੁਪਨਾ ਹੁੰਦਾ। ਬੱਚਾ ਵਰਡ ਹੀ ਆਪਾਂ ਤਾਂ ਯੂਜ਼ ਕਰਦੇ ਆ ਕਿ ਉੱਥੇ ਜਾ ਕੇ ਇੰਸਟਾਗ੍ਰਾਮ ਤੇ ਸੈਲਫੀ ਪਾਉਣੀ ਆ, ਸਾਰਾ ਕੁਝ ਕਰਨਾ, ਆਪਣੀ ਪਰਸਨਲ ਗੱਡੀ ਲੈਣੀ ਆ। ਬਟ ਫਿਰ ਵੀ ਕਹੂੰਗਾ ਕਿ ਦੁਨੀਆ ਇਸ ਤੋਂ ਅੱਗੇ ਹੋਰ ਵੀ ਬਹੁਤ ਆ। ਸੋ ਜਿਹੜੀ ਚੀਜ਼ ਸਿੱਖਿਆ ਵੀ ਮੈਂ ਤਾਂ ਕਹੂੰਗਾ ਲਰਨਿੰਗ ਆ, ਪਹਿਲੀ ਚੀਜ਼ ਹੈਗੀ ਆਪਣੇ ਬੱਚੇ ਨੂੰ ਜੇ ਤੁਸੀਂ ਹੁਣ Canada ਭੇਜਣਾ ਵਾ, ਇੱਕ ਚੀਜ਼ ਦਾ ਖਿਆਲ ਤੁਸੀਂ ਜ਼ਰੂਰ ਰੱਖਣਾ, ਬੱਚੇ ਨੂੰ ਸਕਿੱਲ ਜ਼ਰੂਰ ਇੰਡੀਆ ਤੋਂ ਹੀ ਜਿਹੜਾ ਕੀ ਆ ਸਿਖਾ ਕੇ ਭੇਜੋ ਕੋਈ ਨਾ ਕੋਈ। ਦੂਜੀ ਚੀਜ਼ ਆ ਕਰੀਅਰ ਕਾਉਂਸਲਿੰਗ ਲੈ ਕੇ ਸਹੀ ਕੋਰਸ ਦੇ ਵਿੱਚ ਬੱਚੇ ਨੂੰ ਭੇਜੋ, ਕਿਉਂਕਿ ਇਸ ਵੇਲੇ ਸਾਰੇ ਹੀ ਬੱਚੇ ਇੰਨੇ ਡਿਪਲੋਮੇ ਸੇਮ ਕੋਰਸਸ ਦੇ ਵਿੱਚ ਜਾ ਰਹੇ ਆ, ਜਿਹੜੀਆਂ ਉਹ ਵੀਡੀਓਜ਼ ਵੀ ਆ ਰਹੀਆਂ ਨਾ, ਲਾਈਨਾਂ ਲੱਗੀ ਨਹੀਂ ਕਿੱਥੋਂ, ਰਿਸੈਪਸ਼ਨ ਦੀ ਜੌਬ, ਸਿਕਿਉਰਿਟੀ ਦੀ ਜੌਬ, ਹਜ਼ਾਰਾਂ ਹੀ ਬੰਦਾ ਬੱਚਾ ਜਿਹੜਾ ਲਾਈਨਾਂ 'ਚ ਖੜਾ। ਕਦੀ ਕਿਸੇ ਨੇ ਦੇਖਿਆ ਕਿ ਮੈਨੇਜਰ ਲੈਵਲ ਦੀ, ਟੈਕਨੀਸ਼ੀਅਨ ਲੈਵਲ ਦੀ ਜਾਂ ਕੋਈ ਟੈਕਨੀਕਲ ਸਕਿੱਲ ਲੈਵਲ ਦੀ ਜਦੋਂ ਕੋਈ ਜੌਬ ਖੁੱਲੀ ਆ, ਇੰਜੀਨੀਅਰ ਲੈਵਲ ਦੀ, ਉੱਥੇ ਕਿਤੇ ਬੱਚਿਆਂ ਦੀ ਲਾਈਨਾਂ ਲੱਗੀਆਂ? ਨਹੀਂ, ਉਹ ਤੁਹਾਨੂੰ ਘਰੋਂ ਬੁਲਾ ਕੇ ਲੈ ਕੇ ਜਾਂਦੇ, ਤੁਹਾਡੀਆਂ ਸ਼ਰਤਾਂ ਤੇ ਜਿਹੜਾ ਕਿ ਉਹ ਕੰਮ ਕਰਦੇ ਆ। ਸੋ ਇਹਨਾਂ ਚੀਜ਼ਾਂ ਦਾ ਖਿਆਲ ਜ਼ਰੂਰ ਰੱਖਣਾ, ਪਹਿਲਾ ਇੰਡੀਆ ਤੋਂ ਬੇਸਿਕ ਲੈਵਲ ਤੇ ਸਕਿੱਲ, ਤੇ ਦੂਜੀ ਗੱਲ ਆ ਕਰੜਾ ਹੋ ਕੇ ਜਾਣਾ, ਮਨ ਨੂੰ ਸਮਝਾ ਕੇ ਜਾਣਾ ਕਿ ਪਹਿਲੇ ਦੋ ਤਿੰਨ ਸਾਲ ਜਿਹੜੀ ਨਾ ਸਟਰਗਲ ਕਰਨੀ ਪੈਂਦੀ, ਸਾਰਿਆਂ ਨੂੰ ਕਰਨੀ ਪੈਂਦੀ ਹੈ ਇਸ ਲਾਈਫ 'ਚ, ਜ਼ਿੰਦਗੀ 'ਚ। ਕੋਈ ਵੀ ਜਿਹੜਾ ਬੰਦਾ ਕਾਮਯਾਬ ਹੋਇਆ ਨਾ, ਉਹ ਉਹੀ ਕਾਮਯਾਬ ਹੋਇਆ ਜਿਹਨੇ ਵੀ ਆਪਣੀ ਲਾਈਫ 'ਚ ਪਹਿਲੀ ਜਿਹੜੇ ਕਿ ਸਮੇਂ ਦੇ ਵਿੱਚ ਸਟਰਗਲ ਕੀਤੀ ਹੈ। ਸੋ ਛੇ ਮਹੀਨੇ, ਸਾਲ, ਦੋ ਸਾਲ ਤਾਂ ਜ਼ਰੂਰ ਹਰ ਬੱਚੇ ਨੂੰ ਲਾਉਣੇ ਪੈਣੇ ਆ। ਸੋ ਪੜ੍ਹਾਈ ਨੂੰ ਜ਼ਰੂਰ ਤਵੱਜੋ ਦਿਓ। ਹੋ ਸਕਦਾ ਹੋਵੇ ਤਾਂ ਐਡਵਾਂਸ ਡਿਪਲੋਮਾ ਜਾਂ ਐਸੋਸੀਏਟ ਡਿਗਰੀ ਜਿਹੜੀ ਦੋ ਸਾਲ ਦੀ ਹੁੰਦੀ ਆ, ਜਾਂ ਡਿਗਰੀਆਂ ਨੂੰ ਫੋਕਸ ਕਰੋ ਕਿ ਆਪਾਂ ਇੱਕ ਭੀੜ ਤੋਂ ਅਲੱਗ ਹੋ ਸਕੇ। ਕੋਈ ਪੜ੍ਹਾਈ ਦੀ ਇੱਕ ਪਾਰਟਿਕੂਲਰ ਉਮਰ ਹੈ, ਇਹ ਤਾਂ ਸੋ ਨੈਵਰ ਐਂਡਿੰਗ ਜਿਹੜੀਆਂ ਚੀਜ਼ਾਂ ਹੈਗੀਆਂ। ਬਾਕੀ ਮੈਂ ਉਮੀਦ ਕਰੂੰਗਾ ਸਾਰੇ ਬੱਚੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੀ ਜ਼ਿੰਦਗੀ 'ਚ ਜਿਹੜੇ ਸੈੱਟ ਹੋਣ, ਜੋ ਵੀ ਉਹਨਾਂ ਨੇ ਸੁਪਨੇ ਪੂਰੇ ਕੀਤੇ ਆ, ਜ਼ਰੂਰ ਉਹਨਾਂ ਦੇ ਪੂਰੇ ਹੋਣ। ਸੋ ਅੱਜ ਦੀ ਇਸ ਵੀਡੀਓ 'ਚ ਇੱਕ ਹੋਰ ਅਨਾਉਂਸਮੈਂਟ ਵੀ ਕਰ ਦਵਾਂ, ਜਿਹੜਾ ਕਿ ਹਜੇ ਕੱਲ੍ਹ ਹੀ ਇੱਕ ਜਿਹੜਾ ਨਵਾਂ ਅਪਡੇਟ ਆਇਆ ਸੀ, ਬਹੁਤ ਇੰਪੋਰਟੈਂਟ ਸੀਗਾ। G I C ਤੇ ਕਲੈਰਿਟੀ ਆ ਗਈ ਆ। ਖਾਸ ਤੌਰ ਤੇ ਉਹ ਸਾਰੇ ਬੱਚੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਉਹਨਾਂ ਬਾਰੇ ਹੁਣ Canada ਨੇ ਨਾ ਧੱਕਾ ਕਰਤਾ, ਬੰਦ ਹੋ ਗਿਆ, ਹੁਣ ਨਹੀਂ ਕੁਛ ਹੋਣਾ, ਡਬਲ G I C afford ਨਹੀਂ ਕਰ ਸਕਦਾ। ਸੋ ਜਿਹੜੀ G I C ਤੇ ਵੀ ਉਹਨਾਂ ਨੇ ਕਲੈਰਿਟੀ ਦੇ ਦਿੱਤੀ ਹੈ ਕਿ ਤੀਹ ਪਰਸੈਂਟ, ਵਨ ਥਰਡ, ਮੈਂ ਤਾਂ ਕਹੂੰਗਾ ਤੀਜਾ ਹਿੱਸਾ, ਜਿਹੜੀ ਲਗਭਗ ਇਕਾਹਠ ਸੌ ਡਾਲਰ ਬਣ ਜਾਣੇ ਆ, ਤੁਹਾਨੂੰ ਪਹਿਲੀ ਇੰਸਟਾਲਮੈਂਟ ਬੱਚੇ ਨੂੰ ਜਾਂਦੇ ਤੁਹਾਡੇ ਬੱਚੇ ਦੇ ਅਕਾਊਂਟ ਦੇ ਵਿੱਚ ਆ ਜਾਣੀ, ਜਦੋਂ ਉਹਨਾਂ ਦਾ G I C account ਉੱਤੇ ਐਕਟਿਵ ਹੁੰਦਾ ਜਾ ਕੇ ਬੱਚਿਆਂ ਨੂੰ, ਤੇ ਬਾਕੀ ਗਿਆਰਾਂ ਕਿਸ਼ਤਾਂ ਦੇ ਵਿੱਚ ਜਿਹੜੇ ਤੁਹਾਨੂੰ ਪੈਂਡਿੰਗ ਪੈਸੇ ਮਿਲਣੇ ਆ। ਸੋ ਇਸ ਲਈ ਡਰਨ ਦੀ ਲੋੜ ਨਹੀਂ ਆ। ਸੋ ਤੁਹਾਡੇ ਪੈਸੇ ਤੁਹਾਨੂੰ ਵਾਪਸ ਆਏ ਨੇ। ਸੋ ਜ਼ਰੂਰ ਉਹ ਤੁਸੀਂ, ਮੈਂ ਤਾਂ ਕਹੂੰਗਾ, ਬੱਚਿਆਂ ਨੂੰ ਆਪਣੇ ਸੰਸਕਾਰ ਦੇ ਕੇ ਸਹੀ ਭੇਜੋ। ਹਾਂ, ਜੇ ਪੇਰੈਂਟਸ ਨੂੰ ਪੈਸੇ ਚਾਹੀਦੇ ਆ, ਜੋ ਫਾਈਨੈਂਸ਼ੀਅਲੀ ਇੰਡੀਆ ਤੋਂ ਟਾਈਟ ਹੋਏ, ਸੋ ਬੱਚਾ ਉੱਥੋਂ ਵੀ ਤੁਹਾਨੂੰ ਜਿਹੜੇ ਕਿ ਪੈਸੇ ਵਾਪਸ ਇਹ ਭੇਜ ਸਕਦਾ। ਤੇ ਬਾਕੀ ਉਮੀਦ ਕਰਦਾ ਦੋ ਹਜ਼ਾਰ ਚੌਵੀ ਸਾਲ ਵੀ ਬਹੁਤ ਵਧੀਆ ਰਹੇਗਾ। ਵੀਜ਼ੇ ਤੋਂ ਹੁਣ ਦੋ ਹਜ਼ਾਰ ਚੌਵੀ ਚ ਅੱਗੇ ਜਿਹੜੀ ਕਿ ਮੈਂ ਤਾਂ ਕਹੂੰਗਾ ਸੋਚਣ ਵਾਲੀ ਗੱਲ ਆ। ਤੇ ਜੇ ਪ੍ਰੈਡਿਕਸ਼ਨ ਦੀ ਗੱਲ ਕਰੀਏ, ਆਸ ਦੀ ਗੱਲ ਕਰੀਏ, ਪਹਿਲੇ ਛੇ ਮਹੀਨੇ 'ਚ ਤਾਂ ਬਹੁਤ ਵਧੀਆ ਪੋਜ਼ਿਟਿਵ trend ਦੇਖਣ ਦੇ ਆ, ਤੇ ਬਾਕੀ ਜਿਹੜੀ ਛੇ ਮਹੀਨੇ ਦੀ ਬਾਅਦ ਵਾਲੀ trend ਆ, ਉਹ ਆਫਟਰ ਤਿੰਨ ਚਾਰ ਮਹੀਨੇ ਤੇ ਜੋ ਸਮਾਂ ਚੱਲਦਾ, ਜਿੱਦਾਂ ਦਾ ਚੱਲੇਗਾ, ਤੇ ਆਪਾਂ ਉਹਦੇ ਅਕੋਰਡਿੰਗ ਐਨਾਲਿਸਿਸ ਕਰਾਂਗੇ। ਬਟ ਇੱਕੋ ਚੀਜ਼ ਤੇ ਫੋਕਸ ਕਰਨਾ, ਸਹੀ ਕੋਰਸ ਨੂੰ ਲੈ ਕੇ, ਸਿਰਫ ਵੀਜ਼ੇ ਤੋਂ ਉੱਪਰ ਉੱਠ ਕੇ ਵਾਲੀਆਂ ਹੁਣ ਗੱਲਾਂ ਕਰਨੀਆਂ, ਕਿਉਂਕਿ ਇਹ ਨਾ ਹੋਵੇ ਸਿਰਫ Canada ਪਹੁੰਚਦੀ ਹੈ ਕਿਤੇ ਗੱਲਾਂ ਹੀ ਰਹਿ ਜਾਣ। ਤੇ ਬਾਕੀ ਦੋ ਹਜ਼ਾਰ ਚੌਵੀ ਦੇ ਵਿੱਚ ਜੇ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਡਾਊਟ ਹੋਵੇ, ਤੁਸੀਂ ਸਾਡੀ ਇਸ ਟੀਮ ਨਾਲ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਤੇ ਕਾਲ ਕਰ ਸਕਦੇ ਆ। ਤੇ ਇਸ ਵੀਡੀਓ ਰਾਹੀਂ ਮੈਂ ਸਾਰੇ ਆਪਣੇ ਉਹਨਾਂ ਭੈਣ ਭਰਾਵਾਂ ਦਾ ਵੀ thank you ਕਹਿਣਾ ਚਾਹੂੰਗਾ ਜਿਨ੍ਹਾਂ ਨੇ ਬਹੁਤ ਸਾਰਾ ਸਾਨੂੰ YouTube ਦੇ ਮਾਧਿਅਮ ਰਾਹੀਂ ਪਿਆਰ ਦਿੱਤਾ, ਤੇ ਉਹ ਬਹੁਤ ਸਾਰੇ ਜਿਹੜੇ ਹਜ਼ਾਰਾਂ ਹੀ ਬੱਚੇ ਆ ਜਿਹਨੇ ਸਾਡੇ ਤੇ ਟਰਸਟ ਕੀਤਾ, ਸਾਨੂੰ ਆਪਣੀ ਕਿਸਮਤ ਜਿਹੜੀ ਕਿ ਸਾਡੇ ਹੱਥ ਦਿੱਤੀ, ਤੇ ਹਜ਼ਾਰਾਂ ਹੀ ਬੱਚੇ ਜਿਹੜੇ ਕਿ ਵੀਜ਼ਾ ਲੈ ਕੇ ਗਏ ਆ, ਤੇ ਉਹਨਾਂ ਦੇ ਵੀ ਸਾਨੂੰ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਤੇ thank you ਕਰਦਾ ਉਹਨਾਂ ਦਾ। ਤੇ ਹੋਰ ਵੀ ਕੋਈ ਤੁਹਾਨੂੰ ਡਾਊਟ ਹੋਵੇ ਤਾਂ ਤੁਸੀਂ ਸਾਡੇ ਨਾਲ, ਸਾਡੇ ਇਸੇ ਮੰਚ ਦੇ ਸਾਡੀ ਟੀਮ ਨਾਲ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ।